ਤੁਮਰੇ ਦੁਆਰੇ ਆਇਆ, ਕੁਰਬਾਨ ਜਾਈ, ਕੁਰਬਾਨ ਜਾਈ, ਉਸ ਵੇਲਾ ਸੁਹਾਵੀ। ਕੁਰਬਾਨ ਜਾਈ, ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ, ਜਿਤ ਤੁਮਰੇ ਦੁਆਰੇ ਆਇਆ। ਨਾਨਕ ਕੋ ਪ੍ਰਭ ਭਏ ਕਿਰਪਾਲਾ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ। ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ। ਕੁਰਬਾਨ ਜਾਈ, ਕੁਰਬਾਨ ਜਾਈ, ਉਸ ਵੇਲਾ ਸੁਹਾਵੀ। ਕੁਰਬਾਨ ਜਾਈ, ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ, ਜਿਤ ਤੁਮਰੇ ਦੁਆਰੇ ਆਇਆ। ਪਾਰਬ੍ਰਹਮ ਪਰਮੇਸ਼ਰ ਸਤਿਗੁਰ। ਪਾਰਬ੍ਰਹਮ ਪਰਮੇਸ਼ਰ ਸਤਿਗੁਰ, ਆਪੇ ਕਰਣਹਾਰਾ, ਆਪੇ ਕਰਣਹਾਰਾ।
ਆਪੇ ਕਰਣੈ ਹਾਰਾ, ਆਪੇ ਕਰਣੈ ਹਾਰਾ। ਚਰਨ ਧੂੜ ਤੇਰੀ ਸੇਵਕ ਮੰਗੈ।
ਬੀਬੀ, ਕੀ ਨਾਮ ਆ ਆਪਣਾ, ਕੀ ਪ੍ਰੋਗਰਾਮ ਅੱਜ ਦਾ ਹੈ?
ਮੇਰਾ ਨਾਮ ਬੀਬੀ ਸੁਰਿੰਦਰ ਕੌਰ ਕਲਹਿਰੀ ਹੈ।
ਕੀ ਪ੍ਰੋਗਰਾਮ ਅੱਜ ਦਾ ਹੈ ਤੁਹਾਡਾ?
ਪ੍ਰੋਗਰਾਮ ਜੀ ਮਾਤਾ ਭਾਗ ਕੌਰ ਦਾ ਗੁਰਦੁਆਰਾ ਸਾਹਿਬ ਧੋਬੀਆਣਾ ਬਸਤੀ ਬਠਿੰਡਾ ਦੇ ਵਿੱਚ ਹੈ, ਜਿੱਥੇ ਹਰ ਸਾਲ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਨਗਰ ਕੀਰਤਨ ਕੀਤੇ ਜਾਂਦੇ ਹੈ, ਅਖੰਡ ਪਾਠ ਸਾਹਿਬ ਕੀਤੇ ਜਾਂਦੇ ਹੈ। ਬੇਸ਼ੱਕ ਅਸੀਂ ਥੋੜ੍ਹਾ ਜਿਹਾ ਲੇਟ ਕਰਦੇ ਹਾਂ ਤਾਂ, ਪਰ ਫਿਰ ਵੀ ਸੰਗਤ ਬੜਾ ਸਹਿਯੋਗ ਦੇ ਰਹੀ ਹੈ। ਮਾਤਾ ਭਾਗ ਕੌਰ ਦੇ ਦਰਬਾਰ ਤੋਂ ਇਹ ਨਗਰ ਕੀਰਤਨ ਸ਼ੁਰੂ ਹੋਇਆ, ਪੜਾਅ ਦਰ ਪੜਾਅ ਹੁੰਦਾ ਹੋਇਆ ਭਾਈ ਬਲਦੇਵ ਸਿੰਘ ਜੀਆਂ ਦੇ ਪੜਾਅ 'ਤੇ ਪਹੁੰਚਿਆ। ਇੱਥੇ ਇਹਨਾਂ ਵੱਲੋਂ ਸੰਗਤ ਦੀ ਚੜ੍ਹਦੀ ਕਲਾ ਨਾਲ ਸੇਵਾ ਕੀਤੀ ਜਾਂਦੀ ਹੈ।
ਸਮਾਪਤੀ ਕਿੱਥੇ ਹੋਏਗੀ?
ਹਾਂ, ਸਮਾਪਤੀ ਸ਼ਾਮਾਂ ਨੂੰ ਮਾਤਾ ਭਾਗ ਕੌਰ ਦੇ ਦਰਬਾਰ ਵਿੱਚ ਹੀ ਜਾ ਕੇ ਧੋਬੀਆਣਾ ਬਸਤੀ ਹੋ ਕੇ ਹੋਵੇਗੀ। ਕੱਲ੍ਹ ਨੂੰ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਜਾਣਗੇ। ਅਖੰਡ ਪਾਠ ਸਾਹਿਬ ਕੱਲ੍ਹ ਨੂੰ ਪ੍ਰਕਾਸ਼ ਹੋ ਕੇ ਤਾਂ 30 ਤਰੀਕ ਦੇ ਬਾਅਦ ਤੇ 1 ਤਰੀਕ ਨੂੰ ਭੋਗ ਪਾਏ ਜਾਣਗੇ। ਉਪਰੰਤ ਗੁਰੂ ਕੇ ਦਰਬਾਰ ਦੀ ਸੇਵਾ ਸ਼ੁਰੂ ਹੋ ਗਈ ਹੈ ਕਿ ਦਰਬਾਰ ਬਣਨੇ ਸ਼ੁਰੂ ਹੋ ਗਿਆ। ਸੰਗਤ ਨੂੰ ਬੇਨਤੀ ਹੈ ਕਿ ਭਾਈ ਜਿੰਨੀ ਕੁ ਸੇਵਾ ਤੁਸੀਂ ਪਾ ਸਕਦੇ ਹੋ, ਕੋਈ ਸੀਮਿੰਟ ਦੀ, ਸਰੀਏ ਦੀ ਜਾਂ ਬਰੇਤੀ ਦੀ ਜਾਂ ਹੱਥੀਂ ਸੇਵਾ ਦੀ, ਉਹ ਸੇਵਾ ਵੱਧ ਤੋਂ ਵੱਧ ਕਰੋ। ਤੇ ਸੰਗਤਾਂ ਨੂੰ ਬੇਨਤੀ ਹੈ 1 ਤਰੀਕ ਨੂੰ ਭੋਗ ਤੇ ਸਾਰੀਆਂ ਪਹੁੰਚਣ ਦੀ ਕਿਰਪਾਲਤਾ ਕਰਨ। ਤਹਿ ਦਿਲੋਂ ਧੰਨਵਾਦ ਹੈ ਭਾਈ ਜਸਵਿੰਦਰ ਸਿੰਘ ਦੀ ਟੀਮ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਦੇਸਾਂ ਵਿਦੇਸਾਂ ਵਿੱਚ ਪਹੁੰਚਾਉਣਾ ਕੀਤਾ। ਸਤਿਗੁਰ ਚੜ੍ਹਦੀ ਕਲਾ ਬਖਸ਼ਣ, ਮਾਤਾ ਭਾਗ ਕੌਰ ਦੇ ਸਥਾਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ, ਸਾਰੀ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਿਤ ਸਤਿਗੁਰ ਕਾ ਮਨ ਮੰਨੇ। ਸਾ ਸੇਵਾ ਕੀਤੀ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ, ਤਾਂ ਪਾਪ ਕਸੰਮਲ ਭੰਨੇ, ਜਾਂ ਸਤਿਗੁਰ ਕਾ ਮਨ ਮੰਨਿਆ, ਤਾ ਪਾਪ ਕਸੰਮਲ ਭੰਨੇ, ਤਾ ਪਾਪ ਕਸੰਮਲ ਭੰਨੇ। ਸਾ ਸੇਵਾ ਕੀਤੀ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ।